Samana ਵਿਖੇ ਪਿਛਲੇ ਅੱਠ ਮਹੀਨੇ ਤੋਂ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦੇ ਲਈ ਚਾਰ ਸੌ ਫੁੱਟ ਦੇ ਟਾਵਰ ਤੇ ਬੈਠੇ ਭਾਈ ਗੁਰਜੀਤ ਸਿੰਘ ਖਾਲਸਾ ਦੇ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ, ਜਿੱਥੇ ਉਹਨਾਂ ਨੇ ਕੜਾਕੇ ਦੀ ਸਰਦੀ ਅਤੇ ਤਪਦੀ ਗਰਮੀ ਨੂੰ ਸਹਿਣ ਕਰਦਿਆਂ ਚਾਰ ਸੌ ਫੁੱਟ ਟਾਵਰ ਤੇ ਬੈਠੇ ਭਾਈ ਗੁਰਜੀਤ ਸਿੰਘ ਨਾਲ ਕਦੇ ਵੀ ਕੋਈ ਹਾਦਸਾ ਹੋ ਸਕਦਾ ਅਤੇ ਲੋਕਾਂ ਨੂੰ ਅੱਜ ਟਾਵਰ ਮੋਰਚੇ ਵੱਲੋਂ ਮੰਗ ਕੀਤੀ ਗਈ ਸੀ ਕਿ ਹਰ ਪਾਰਟੀ ਅਤੇ ਜਥੇਬੰਦੀ ਆ ਕੇ ਸਾਡਾ ਸਾਥ ਦਿਓ, ਪਰ ਸਿੱਖ ਜਥੇਬੰਦੀਆਂ ਤੇ ਕੁਝ ਕੁ ਕਿਸਾਨ ਜਥੇਬੰਦੀਆਂ ਦੇ ਵੱਲੋਂ ਕਿਹਾ ਗਿਆ ਕਿ ਮਾਸੂਮਾਂ ਦੀ ਮੌਤ ਤੋਂ ਬਾਅਦ ਧਰਨੇ ਤੇ ਅਸੀਂ ਪਰਿਵਾਰ ਦੇ ਨਾਲ ਬੈਠੇ ਸੀ ਅਤੇ ਅੱਜ ਸਾਡਾ ਸਾਥ ਇਸ ਪਰਿਵਾਰ ਦੇ ਵੱਲੋਂ ਦਿੱਤਾ ਗਿਆ। ਜੇਕਰ ਸਾਡੀ ਸਰਕਾਰ ਨੇ ਸੁਣਵਾਈ ਨਾ ਕੀਤੀ ਤਾਂ ਅਸੀਂ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ।
ਅਸੀਂ ਪੂਰਾ ਸਾਥ ਦੇ ਰਹੇ ਹਾਂ, ਕਿਉਂਕਿ ਢਾਈ ਸੌ ਦਿਨ ਹੋ ਗਏ ਨੇ ਭਾਈ ਗੁਰਜੀਤ ਸਿੰਘ ਜੀ ਖਾਲਸਾ ਜੀ ਜਿਹੜਾ ਹੈ ਉਹ ਉੱਪਰ ਟਾਵਰ ਦੇ ਉੱਪਰ ਬੈਠੇ ਨੇ, ਕਿਉਂਕਿ ਉਹਨਾਂ ਨੇ ਉਹਨਾਂ ਦੀ ਜਿਹੜੀ ਮੰਗ ਹੈ ਉਹ ਜਾਇਜ਼ ਹੈ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੇ ਮੰਦਰਾਂ ਦੇ ਵਿੱਚ ਵੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਨੇ, ਹਰ ਕੋਈ ਸੋਚਦਾ ਤੱਕ ਨਹੀਂ ਇਹਨਾਂ ਬਾਰੇ। ਇਸ ਕਰਕੇ ਉਹਨਾਂ ਨੇ ਇੱਕ ਸੋਚ ਰੱਖੀ ਵੀ ਮੈਂ ਇੱਕ ਕਾਨੂੰਨ ਬਣਾਉਣ ਵਾਸਤੇ ਆਪਣੇ ਆਪ ਦਾ ਜਿਹੜਾ ਹੈ ਵੀ ਮੈਂ ਰੱਖਦਾ ਵੀ ਹਾਂ ਵੀ ਮੈਂ ਬਣ- ਮੈਂ ਉੱਪਰ ਰੱਖ ਕੇ ਆਪਣਾ ਜਿਹੜਾ ਹੈ, ਇੱਕ ਮਿੰਟ ਖੜ੍ਹ ਜਾਓ। ਹਾਂਜੀ, ਸ਼ਿਵ ਸੈਨਾ ਸਾਥ ਦੇ ਰਹੀ ਹੈ ਨਾਲ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਇਹ ਬੇਅਦਬੀਆਂ ਹੋ ਰਹੀਆਂ ਨੇ ਇਹਨਾਂ ਨੂੰ ਰੋਕਿਆ ਜਾਵੇ, ਸਖਤ ਕਾਨੂੰਨ ਬਣਾਇਆ ਜਾਵੇ।
ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਚੜ੍ਹੇ ਹੋਏ ਆ। ਕੋਈ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਸੁਣਵਾਈ ਨਹੀਂ ਹੋਈ ਹੁਣ ਤੱਕ।
ਦੇਖੋ ਜੀ, ਬੜਾ ਅਜੀਬ ਜਿਹਾ ਲੱਗਦਾ ਪਿਆ ਹੈ ਕਿ ਅਸੀਂ ਕਿਸ ਧਰਤੀ ਤੇ ਜੀ ਰਹੇ ਹਾਂ। ਕਹਿਣ ਨੂੰ ਤਾਂ ਮੁੱਖ ਮੰਤਰੀ ਸਾਹਿਬ ਹਾਊਸ ਦੇ ਵਿੱਚ ਕਹਿੰਦੇ ਸੀ ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ, ਹਨਾ। ਪੱਚੀ ਜਨਵਰੀ ਦੋ ਹਜ਼ਾਰ ਬਾਈ ਨੂੰ ਇਹਨੇ ਕਹਿੰਦੇ ਸੀ ਕਿ ਜੇ ਕਿਤੇ ਕਿਸੇ ਵੀ ਧਰਮ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤੇ ਜੇ ਉਹਦੀ ਜਿਹੜੀ ਹੈ ਸਜ਼ਾ ਬੇਮਿਸਾਲ, ਬੇਮਿਸਾਲ ਨੂੰ ਬੜਾ ਜ਼ੋਰ ਦਿੱਤਾ ਸੀ ਇਹਨਾਂ, ਜੇ ਉਹਦੀ ਸਜ਼ਾ ਬੇਮਿਸਾਲ ਹੋ ਜੇ ਤਾਂ ਫਿਰ ਕਿਸੇ ਦੀ ਹਿੰਮਤ ਨਾ ਪਏ ਦੁਬਾਰਾ ਬੇਅਦਬੀ ਕਰਨ ਦੀ। ਤੇ ਭਾਈ ਹੁਣ ਸਾਢੇ ਤਿੰਨ ਸਾਲ ਹੋ ਗਏ ਨੇ, ਕਰ ਦਿਓ ਗੱਲ ਪੂਰੀ ਕਿ ਕਿਸੇ ਕੋਲੋਂ ਕੁਝ ਲੈਣ ਜਾਣਾ। ਆ ਮੇਰੇ ਹੱਥ ਵਿੱਚ ਇੱਕ ਡਾਕੂਮੈਂਟ ਹੈ ਜੀ, ਮੈਂ ਤੁਹਾਡੇ ਚੈਨਲ ਦੇ ਰਾਹੀਂ ਦੁਨੀਆ ਨੂੰ ਦਿਖਾਉਣਾ ਚਾਹੁੰਦਾ। ਅਸੀਂ ਸਾਨੂੰ ਸ਼ੌਕ ਨਹੀਂ, ਜਿੱਦਾਂ ਅਕਸਰ ਕਹਿ ਦਿੱਤਾ ਜਾਂਦਾ ਨਾ ਕਿ ਰਾਹ ਰੋਕਣ ਨੂੰ ਬਹਿ ਜਾਂਦੇ ਨੇ, ਭਾਈ ਸਰਕਾਰ ਮਜਬੂਰ ਹੀ ਇੰਨਾ ਕਰ ਦਿੰਦੀ ਹੈ। ਅੱਠ ਮਹੀਨਿਆਂ ਤੋਂ ਵੀਰ ਉੱਤੇ ਬੈਠਾ, ਤੁਸੀਂ ਸਾਰੇ ਜਾਣਦੇ ਹੋ। ਚਾਰ ਮਹੀਨਿਆਂ ਤੋਂ ਅਮਨ ਅਰੋੜਾ ਜਿਹੜੇ ਪੰਜਾਬ 'ਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੈ, ਅਸੀਂ ਸੋਚਿਆ ਵੀ ਸਿਆਣੇ ਨੇ, ਉਹਨਾਂ ਬਾਰੇ ਸੁਣਿਆ ਸੀ ਵੀ ਮੈਨ ਆਫ ਵਰਡਸ ਆ, ਜਿਹੜੀ ਗੱਲ ਕਹਿ ਦਿੰਦੇ ਕਰ ਦਿੰਦੇ, ਪਰ ਸਾਡੇ ਨਾਲ ਤਾਂ ਧੋਖਾ ਹੀ ਹੋਇਆ ਉਹ ਵੀ। ਅਸੀਂ ਚਾਰ ਮਹੀਨੇ ਉਹਨਾਂ ਦੇ ਨਾਲ ਮੀਟਿੰਗਾਂ ਕਰਦੇ ਰਹੇ, home secretary, chief secretary Cap Sinha ਤੱਕ, ਪਹਿਲਾਂ ਗੁਰਕੀਰਤ ਕਿਰਪਾਲ ਸਿੰਘ ਹੋਰਾਂ ਨੇ, ਸਾਡੇ ਕੋਲ ਸਾਰੇ ਡਾਕੂਮੈਂਟ ਪਏ ਨੇ ਇਹਨਾਂ ਗੱਲਾਂ ਦੇ। ਅਖੀਰ ਅੱਠ ਮਈ ਨੂੰ ਉਹਨਾਂ ਨੇ ਸਾਨੂੰ ਕਿਹਾ ਵੀ ਜਿਹੜੀ ਤੁਸੀਂ ਸਟੇਜ ਸਟੇਟ ਐਕਟ ਦੀ ਗੱਲ ਕਰਦੇ ਹੋ ਤੁਹਾਡੀ ਸਹੀ ਆ, ਅਸੀਂ ਸਟੇਟ ਐਕਟ ਬਣਾ ਦਿੰਦੇ ਆ। ਫਿਰ ਉਹਨਾਂ ਨੇ ਸਾਡੀ ਡਿਊਟੀ ਲਾਈ ਵੀ ਤੁਹਾਡਾ ਤਜਰਬਾ ਕਾਫੀ ਆ ਬੇਅਦਬੀਆਂ ਦੇ ਬਾਰੇ, ਤੁਸੀਂ ਸਾਨੂੰ ਡਰਾਫਟ ਕਰ ਦਿਓ।
ਅਸੀਂ ਕਾਨੂੰਨ ਡਰਾਫਟ ਕੀਤਾ ਜੀ, ਜਿਹੜਾ ਕਾਨੂੰਨ ਅਸੀਂ ਮੰਗਦੇ ਪਏ ਆ ਨਾ, ਉਹ ਡਰਾਫਟ ਹੈ। ਇਹ ਉਸ ਡਰਾਫਟ ਦਾ ਰਿਫਾਈਨਡ ਰੂਪ ਹੈ ਜਿਹੜਾ ਅਸੀਂ ਇਹਨਾਂ ਨੂੰ ਤੀਹ ਮਈ ਨੂੰ ਅਸੀਂ ਡਰਾਫਟ ਕਰਕੇ ਦਿੱਤਾ। ਉਹਦੇ ਵਿੱਚ ਸੀਨੀਅਰ ਐਡਵੋਕੇਟਸ ਸੀਗੇ, ਸੀਨੀਅਰ ਵਕੀਲਾਂ ਨੇ ਉਹ ਤਿਆਰ ਕਰਵਾਇਆ। ਈਵਨ ਕਿ ਹਾਈ ਕੋਰਟ ਦੇ ਸਿਟਿੰਗ ਜੱਜਾਂ ਨੇ ਵੀ ਉਹਨੇ ਰੀਡਿੰਗ ਦੇਖੀ ਇੱਕ ਵਾਰੀ ਵੀ ਹਾਂ ਇਹ ਸਹੀ ਆ। ਉਹਦੇ ਵਿੱਚ ਇਹਨਾਂ ਦੇ ਆਪਣੇ ਬੀਓਆਈ ਦੇ ਜਿਹੜੇ ਲਾ ਆਫੀਸਰ ਸੀ ਉਹ ਵੀ ਮੌਜੂਦ ਸਨ, ਬੀਓਆਈ ਦੇ ਡਾਇਰੈਕਟਰ ਜਿਹੜੇ ਉਹ ਸਾਡੇ ਕੋਆਰਡੀਨੇਟ ਕਰਦੇ ਰਹੇ। ਤੀਹ ਮਈ ਨੂੰ ਅਸੀਂ ਇਹਨਾਂ ਨੂੰ ਹੈਂਡਓਵਰ ਕਰ ਦਿੱਤਾ ਜੀ। ਹੈਂਡਓਵਰ ਕਰਨ ਤੋਂ ਬਾਅਦ ਇਹਨਾਂ ਫੇਰ ਉਹਨੂੰ ਰੀਡਿਫਾਈਨ ਕੀਤਾ, ਉਹਦੇ ਕਲੌਜ਼ ਵਗੈਰਾ ਹੋਰ ਕ੍ਰਿਸਪੀ ਬਣਾ ਦਿੱਤੇ ਛੋਟੇ ਛੋਟੇ ਕਰਕੇ, ਤੇ ਲਗਭਗ ਨੜਿੰਨਵੇਂ ਪਰਸੈਂਟ ਉਹੀ ਜਿਹੜਾ ਡਰਾਫਟ ਹੈ ਉਹ ਅੱਜ ਸਾਡੇ ਹੱਥ 'ਚ ਹੈ, ਜਿਹੜਾ ਕਿ ਪੰਜ ਤਰੀਕ ਦਾ ਤਿਆਰ ਸੀ, ਪਰ ਹੁਣ ਅੱਜ ਵੇਖ ਲਓ ਗਿਆਰਾਂ ਹੋ ਗਈ, ਅਜੇ ਤੱਕ ਇਹਦੇ ਤੇ ਸਾਈਨ ਨਹੀਂ ਹੋਏ। ਇਹਦੇ ਵਾਸਤੇ ਕੋਈ ਕੈਬਨਿਟ ਦੀ ਮੀਟਿੰਗ ਦਾ ਟਾਈਮ ਹੈ ਨਹੀਂਗਾ ਸਰਕਾਰ ਕੋਲ। ਇਹ ਤਾਂ ਜਿੱਦਾਂ ਉਹ ਕਹਿੰਦੇ ਨਾ ਸੜੇ ਤੇ ਲੂਣ ਛਿੜਕਣ ਵਾਲੀ ਗੱਲ, ਸਰਕਾਰ ਸਾਰੇ ਧਰਮਾਂ ਦਾ ਅਨਾਦਰ ਕਰਦੀ, ਸਾਰੇ ਧਰਮਾਂ ਦੇ ਪੈਗੰਬਰਾਂ ਦਾ ਅਨਾਦਰ ਕਰ ਰਹੀ ਹੈ। ਇਹ ਧਰਮਾਂ ਦੀ ਦੋਖੀ ਸਰਕਾਰ ਬਣਦੀ ਜਾ ਰਹੀ ਹੈ। ਇਹਨੂੰ ਕਿੱਥੇ ਇਹਦਾ ਭਲਾ ਹੋਣਾ? ਬੜਾ ਦੁੱਖ ਹੈ ਆ, ਕਿਸੇ ਨੂੰ ਸ਼ੌਕ ਨਹੀਂ ਪਿਆ ਵੀ ਇੱਥੇ ਬੈਠੇ ਆ ਕੇ ਸੜਕਾਂ ਤੇ।
ਸਰਕਾਰ ਵੱਲੋਂ ਸੁਣਵਾਈ ਨਹੀਂ ਕੀਤੀ, ਅੱਗੇ ਕੀ ਹੋਏਗਾ ਤੁਹਾਡਾ?
ਵੇਖੋ ਜੀ, ਹੁਣ ਤਾਂ ਇਸ ਸੰਘਰਸ਼ ਦੇ ਰਾਹ ਤੇ ਤੁਰ ਪਏ ਆ। ਹੁਣ ਦੇਖੋ ਇੱਥੇ ਨਹੀਂ ਸੁਣਦੇ ਤੇ ਉੱਥੇ ਚੱਲ ਜਾਂਗੇ, ਉੱਥੇ ਨਹੀਂ ਸੁਣਨਗੇ ਤੇ ਅਮਨ ਅਰੋੜੇ ਦੇ ਘਰ ਚੱਲ ਜਾਂਗੇ। ਹੁਣ ਲੈ ਕੇ ਤਾਂ ਅਸੀਂ ਰਹਿਣਾ ਵਾ। ਤੇ ਹੁਣ ਸਾਡੇ ਨਾਲ ਸਮਾਣੇ ਦੇ ਹਿੰਦੂ ਵੀਰ ਵੀ ਆ ਗਏ, ਖਾਸ ਤੌਰ ਤੇ ਉਹਨਾਂ ਬੱਚਿਆਂ ਦੇ ਪੇਰੈਂਟਸ ਵੀ ਸਾਡੇ ਨਾਲ ਬੈਠੇ ਨੇ ਜਿਨ੍ਹਾਂ ਦੇ ਬੱਚੇ ਪਿੱਛੇ ਐਕਸੀਡੈਂਟ 'ਚ ਪੂਰੇ ਹੋ ਗਏ ਸੀ। ਇਹ ਸਾਰੇ ਧਰਮ ਗ੍ਰੰਥਾਂ ਦੇ ਸਤਿਕਾਰ ਦੀ ਗੱਲ ਹੈ, ਸਾਰੇ ਮੰਦਰ ਮਸੀਤਾਂ ਗਿਰਜੇ ਗੁਰਦੁਆਰਾ ਸਭ ਦੇ ਸਤਿਕਾਰ ਦੀ ਗੱਲ ਹੈ। ਆਓ ਪੰਜਾਬੀਓ ਇਕੱਠੇ ਹੋ ਕੇ ਸਰਕਾਰ ਕੋਲ ਇੱਕ ਹੁਣ ਖੋਲ ਖਲੋ ਲਈਏ। ਹੁਣ ਖੋਹਣਾ ਪੈਣਾ, ਇਹ ਦੇਣਾ ਹੁੰਦਾ ਤੇ ਇਹਨੇ ਅੱਜ ਦੇ ਦੇਣਾ ਸੀ, ਹੁਣ ਮਜਬੂਰਨ ਸਾਨੂੰ ਇੱਥੇ ਬਹਿਣਾ ਪਿਆ। ਸਰਕਾਰ ਨੂੰ ਬੇਨਤੀ ਕਰਦੇ ਆ ਅਜੇ ਵੀ ਮੰਨ ਜਾ, ਨਹੀਂ ਤੇ ਇਹ ਸੰਘਰਸ਼ ਜਿਹੜਾ ਹੋਰ ਤਿੱਖੇ ਤੋਂ ਤਿੱਖਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।